ਸਤਿ ਸ਼੍ਰੀ ਅਕਾਲ ਸੰਗਤ ਜੀ ਇਹ ਗੁਰਦੁਆਰਾ ਸਾਹਿਬ ਹੈ ਜੀ ਤੇ ਸਰੋਵਰ ਸਰੋਵਰ ਦੇ ਨਾਲੇ ਸ੍ਰੀ ਲੋਕਪਾਲ ਲਕਸ਼ਮਣ ਮੰਦਿਰ ਤੇ ਮੰਦਿਰ ਜੀ ਦੇ ਦਰਸ਼ਨ ਕਰਦੇ ਆ ਤੇ ਦੇਖਦੇ ਆ ਤੇ ਦਰਸ਼ਨ ਕਰਾਉਂਦੇ ਆ ਤੇ ਸੰਗਤਾਂ ਦਰਸ਼ਨ ਕਰਕੇ ਵਾਪਸ ਜਾ ਰਹੀਆਂ ਦੇਖਦੇ ਆ ਤੇ ਸੋਹਣੀ ਗੱਲਬਾਤ ਹੈ ਜਦੋਂ ਪਹਿਲੇ ਦਿਨ ਇੱਥੇ ਕਿ ਵਾਰ ਖੁੱਲੇ ਸੀਗੇ ਤੇ ਕਾਫੀ ਬਰਫ ਸੀਗੀ ਤੇ ਇਹ ਗੱਲ ਬਾਤ ਹੈ ਤੇ ਲਓ ਜੀ ਕਰੋ ਜੀ ਮੰਦਿਰ ਦੇ ਦਰਸ਼ਨ ਤੇ ਪੁਜਾਰੀ ਜੀ ਸਭਾ ਜੀ ਉਨੀ ਬੈਠੇ ਆ ਤੇ ਕਰਦੇ ਆ ਦਰਸ਼ਨ ਦੀਦਾਰੇ ईर्ष्यादेश भाव इत्यादि कई चीजें हैं अरे है क्या है कुछ नहीं होता है तो बाबा वो भक्त काफी कष्ट देता है पाता है उसका प्राचीन हमारे तो हाथ में भी नहीं है परमात्मा ही की आता तो है प्रभु इसीलिए ये तो पवित्र स्थल है ईश्वर का स्थान है यहाँ तक देवता वास करते है आशीर्वाद सभी भक्तों के लिए बना हुआ है इसलिए जो भक्त यहाँ पे जिस प्रकार की मेहनत लेगा सभी उनका कल्याण करते हैं श्री राम चंद्र भगवान की जय जय महाराज गोविंद महाराज जी ने प्रभु हिंदू धर्म की रक्षा के लिए दुष्ट दमन के रूप में यहाँ पे प्रभु उन्होंने अपना बच्चा ने देखा अपने फैमिली ने देखी सारा जो कि योग में रहे पूर्व काल में उन्होंने भी प्रभु यहाँ पे जो कई हजार वर्षों का जो तप किया है उस तप के माध्यम से आज यहाँ पे सारा जो है कि लोग आ रहे हैं दर्शन दे रहे हैं और जो है कि पर्व में लीन हो रहे हैं का आशीर्वाद है वही बुला रहे हैं सबको कि महामारी क्योंकि अंतरात्मा बड़ा है देखो आपने घर से ठाना है कि हमें वहां जाना है तो देखो ये किसने बुलाया है परमात्मा ने बुलाया हमने क्या किया है कर्म किया है आए हैं परंतु बुलावा वही भेजता है ऊपर वाला ही भेजता है या वो हमारे बीच में इतने बंदे हैं सबका एक जैसा दिमाग नहीं है एक जैसे भाव नहीं होगा इसलिए प्रभु ये सब पात्र स्वरूप भेजे गए हैं क्योंकि कोई कंस रहा उसमें कोई राम रहा कोई लक्ष्मण रहा कोई भरत रहा कोई आयु कोई दुर्योधन रहा इस प्रकार से तो दुर्योधन था उधर से तो वो था अहंकार ही था अपना हीर चाहता था और भाई का नहीं चाहता था दूर खरसूर करना चाहता था एक दिन उसका अंत हुआ इधर से श्री कृष्ण भगवान जी ने अर्जुन महाराज जी ने जो है कि अच्छा सत्संग किया अच्छा हित दिया तो आज उनका नाम भी सर्वत्र विद्यमान है और साकार भी है आज उनके हम गुण भी गाते तो ऐसे, तो ऐसे मनुष्य में भी ऐसे कृष्ण बन के रहना है ऐसे अर्जुन बन के रहना ऐसे सुदामा बन के रहना ऐसे राम बन के रहना ऐसे लक्ष्मण बन के जितने ये बच्चे रहे और कुछ कुछ तो ऐसे है कि देखा होगा आपने तो उनके भी क्या है वो गुण हम ही पे पड़ जाते हैं ਅਤੋ ਉਸ ਲਈ ਜੇ ਕਿ ਆ ਇੱਕ ਦਿਨ ਉਹ ਬੰਦਾ ਵੀ ਫਿਰ ਉਸ ਦਾ ਪ੍ਰਾਚਿ ਸਵੈ ਭੁੰਨ ਲੇਤਾ ਇਹ ਚੀਜ਼ ਹੈ ਸਾक्षात ਸਭ ਇਹ ਹੀ ਹੈ ਨਰ ਇਹ ਹੀ ਨਾਰਾਇਣੀ ਇਹ ਹੀ ਵੀਰ ਇਹ ਹੀ ਭਦਰ ਇਹ ਹੀ ਭੈਰਾ ਵੀ ਇਹ ਹੀ ਮਹਾਕਾਲ ਇਹ ਹੀ ਕਾਲ ਇਹ ਹੀ ਸਭ ਇਹ ਹੈ ਤੋ ਇਹ ਹਮਾਰੇ ਪਾਸ ਗਿਆਨ ਇੰਦਰੀ ਹੈ ਇਹ ਕਹਿੰਦੇ ਦਿਖ ਰਹੇ ਹੈ ਸੁਣਿਆ ਕਰ ਰਹੀ ਹੈ ਮੰਦਰ ਤੋ ਜਦੋਂ ਆਪਾਂ ਬਾਹਰ ਨਿਕਲਦਾ ਨਾਲੇ ਇੱਥੇ ਸ਼ਿਵ ਜੀ ਦੀ ਮੂਰਤੀ ਵੀ ਸ਼ਿਵ ਜੀ ਦੀ ਸ਼ਿਵਲਿੰਗ ਸਥਾਪਿਤ ਕੀਤੀ ਹੋਈ ਆ ਤੇ ਸੋਹਣੀ ਗੱਲ ਬਾਤ ਹੈ ਸੋਹਣਾ ਵਾਤਾਵਰਨ ਇੱਥੇ ਤੇ ਇਹ ਇੱਥੇ ਦਾ ਆਲਾ ਦਵਾਲਾ ਹੁਣ ਚਾਲੇ ਪੌਣੇ ਉੱਥੇ ਵੀ ਆਵਾਜ਼ ਆਉਣੀ ਸ਼ੁਰੂ ਹੋ ਗਈਆਂ ਸੰਗਤਾਂ ਦੀ ਨੀਚੇ ਜਾਣ ਦੀਆਂ ਕਿਉਂਕਿ ਸਮਾ ਕਿਉਂਕਿ ਸਮਾ ਪੌਣੇ 3 ਦਾ ਹੋ ਗਿਆ ਤੇ ਸੰਗਤਾਂ ਨੂੰ ਆਵਾਜ਼ ਆਉਣੀ ਸ਼ੁਰੂ ਹੋ ਗਈਆਂ ਨੀਚੇ ਜਾਣ ਵਾਸਤੇ ਤੇ ਚੱਲਦੇ ਹੁਣ ਪੌਣੇ ਚਾਲੇ ਤੇ ਚੱਲਦੇ ਆ ਜੀ ਹੁਣ ਲੋਕਪਾਲ ਮੰਦਿਰ ਜੀ ਦੇ ਦਰਸ਼ਨ ਕਰਕੇ ਆਏ ਆ ਤੇ ਹੁਣ ਨੀਚੇ ਹੁਣ ਨੀਚੇ ਉਤਰ ਲੱਗੇ ਸੀਗੇ ਤੇ ਬਾਈਓ ਨੇ ਕਹਿੰਦੇ ਕੁੱਟ-ਕੁੱਟ ਚਾਹ ਪੀਣੀ ਆ ਲੰਗਰ ਛਕਣਾ ਚਾਹਦਾ ਤੇ ਲੰਗਰ ਛਕੜ ਲੱਗਿਆ ਚਾਹਦਾ ਤੇ ਚਾਹ ਛੱਕੇ ਤੇ ਕਰਦੇ ਆ ਰਵਾਨਗੀ ਤੇ ਸੋਹਣੀ ਗੱਲ ਵਾਸਗੀ ਤੇ ਮੰਦਿਰ ਦੇ ਵਿੱਚ ਜਾਰੀ ਹੋਈ ਵੱਲੋਂ ਬਹੁਤ ਸੋਹਣੀ ਗੱਲ ਵਾਸਾਈ ਗਈ ਤੇ ਜਰੂਰ ਸੁਣੋ ਧਿਆਨ ਨਾਲ ਤੇ ਚਾਲੇ ਪੁੰਨੇ ਆ ਤੇ ਹੇਟਾ ਹੁਣ ਜਾ ਕੇ ਤੁਹਾਨੂੰ ਮਿਲਦੇ ਕਿਉਂ ਤੋਂ ਚੜੇ ਸੀਗੇ ਤੇ ਪੌੜੀਆਂ ਤੋਂ ਹੀ ਉਤਰ ਰਹੇ ਆ ਤੇ ਹੌਲੀ-ਹੌਲੀ ਪੈਰ ਰੱਖਦੇ ਹੋਏ ਉਤਰ ਰਹੇ ਆ ਤੇ ਸਾਡੇ ਸਾਹਮਣੇ ਪਹਾੜੀਆਂ ਦੇ ਦਿੱਖ ਮੈਂ ਦਿਖਾਉਣਾ ਤੁਹਾਨੂੰ ਛੋਟੇ ਭਜੰਗੀ ਤੇ ਯਾਤਰਾ ਤੋਂ ਵਾਪਸ ਆ ਰਹੇ ਆ ਲਾਓ ਬਾਈ ਜਗਾਰੇ ਸੱਤ ਸ਼ਰੀਅਕਾਲ ਫਤਿਹ ਹੈ ਜੀ ਇਹਦਾ ਨਾਮ ਸ਼ੋਕਰੇ ਦਾ ਤੇ ਸੋਹਣੀ ਗੱਲਬਾਤ ਹੈ ਤੇ ਹਾਂ ਜੀ ਤੁਰਦੇ ਤੁਰਦੇ ਦੁਵਾਰਾ ਫੇਰ ਗਲੇਸ਼ੀਅਰ ਕੋਲ ਪਹੁੰਚ ਗਏ ਜੀ ਤੇ ਸੰਗਤਾ ਜਾ ਰਹੀਆਂ ਤੇ ਲੋ ਜੀ ਗਲੇਸ਼ੀਅਰ ਦੇ ਕਰ ਲੋ ਦਰਸ਼ਨ کافی ਵੱਡਾ ਗਲੇਸ਼ੀਅਰ ਹੈ ਤੇ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਕਿ ਡਰਨ ਵਾਲੀ ਗੱਲ ਇੱਥੇ ਜਦੋਂ ਤੁਸੀਂ ਆਉਣਾ ਤੇ ਕੋਈ ਡਰਨ ਵਾਲੀ ਗੱਲ ਨਹੀਂ ਹੈ ਕਿ ਸੋਹਣੀ ਗੱਲ ਬਹਤ ਹੈ ਸੰਗਤਾਂ ਆਰਾਮ ਨਾਲ ਇੱਥੋਂ ਕਰਾਸ ਕਰਦੀਆਂ ਲੋ ਜੀ ਗਲੇਸ਼ੀਅਰ ਤੇ ਸੰਗਤਾਂ ਇੱਥੇ ਤਸਵੀਰਾਂ ਖਿਚਾ ਰਹੀਆਂ ਯਾਦਗਾਰੀ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕਰ ਰਹੀਆਂ ਤੇ ਗਲੇਸ਼ੀਅਰ ਹੈ ਜੀ ਤੇ ਉੱਪਰੋਂ ਅਨੰਤ ਆ ਰਿਹਾ ਜੀ ਆ ਉੱਪਰੋਂ ਗਲੇਸ਼ੀਅਰ ਜਿਹੜਾ ਆਇਆ ਹੋਇਆ ਬਾਈ ਵੀਰ ਕਹਿੰਦੇ ਆਨੰਦ ਆ ਰਿਹਾ ਬਿਲਕੁਲ ਸਹੀ ਗੱਲ ਆ ਤੇ ਪਹਿਲਾਂ برف ਜ਼ਿਆਦਾ ਸੀਗੀ ਜਦੋਂ ਸੇਮਕੋਣ ਸਾਹਿਬ ਜੀ ਦੇ ਕੀ ਵਾਰਡ ਖੁੱਲੇ ਸੀ ਹੁਣ ਤਾਂ برف ਕਾਫੀ ਘਟਾ ਹੈ ਤੇ ਇੱਕ ਹੋਰ ਅੱਗੇ ਹੁਣਾ ਇਹ ਗਲੇਸ਼ੀਅਰ ਦਾ ਪਹਿਲਾ ਭਾਗ ਸੀਗਾ ਇੱਕ ਭਾਗ ਅੱਗੇ ਹੁਣਾ ਉਹ ਵੀ ਜਾ ਕੇ ਦੇਖਦੇ ਹਾਂ ਉੱਥੇ ਵੀ ਜਾ ਕੇ ਜਿਹੜੀ ਵੀਡੀਓ ਜੀ ਛੋਟੀ 1-2 ਮਿੰਟ ਦੀ ਵੀਡੀਓ ਜਾ ਕੇ ਬਣਾਉਨੇ ਆ ਤੇ ਚਾਰੇ ਆ ਹੌਲੀ-ਹੌਲੀ ਕਦਮ ਮਿੰਨਾ-ਮਿੰਨਾ ਪੈਰ ਰੱਖ ਕੇ ਇਸ ਤਰਾਈ ਨੂੰ ਉਤਰ ਰਿਹਾ ਮੰਗਾ ਜੀ ਜੋਸ਼ ਭਰੇ ਮੰਗਾ ਜੀ ਜੋਸ਼ ਭਰੇ ਸ਼ਬਦਾ ਚ ਕੁਝ ਕਹਿਣਾ ਹੈ ਬਸ ਠੀਕ ਹੈ ਕਰੋ ਓਕੇ ਵਧੀਆ ਹੈ ਬੋਲੋ ਓਕੇ ਆ ਬਿਲਕੁਲ ਬਿਲਕੁਲ ਜੀ ਬਿਲਕੁਲ ਤੇ ਵਧੀਆ ਰਿਹਾ ਓਕੇ ਰਿਹਾ ਚੰਗਾ ਰਿਹਾ ਇੱਥੇ ਗਲੇਸ਼ੀਅਰ ਖੁਰ ਕੇ ਜਿਹੜਾ ਪਾਣੀ ਆ ਰਿਹਾ ਦੇਖੋ ਨੀਚੋਂ ਪਾਣੀ ਆ ਰਿਹਾ ਕੁਦਰਤ ਦਾ ਰੰਗ ਹੈ ਆ ਦੇਖੋ ਬਹੁਤ ਜ਼ਿਆਦਾ ਬਰਫ਼ ਖੁਰ ਕੇ ਆ ਰਹੀ ਹੈ ਉੱਪਰੋਂ ਤੇ ਪਾਣੀ ਇੱਥੋਂ ਧਿਆਨ ਨਾਲ ਤੁਸੀਂ ਤੁਰਨਾ ਪਹਿਲਾਂ ਤੇ ਇੱਥੇ ਬਰਫ਼ ਹੁੰਦੀ ਸੀਗੀ ਤੇ ਹੁਣ ਮੌਸਮ ਦੇ ਅਨਸਾਰ ਪਾਣੀ ਪਾਣੀ ਹੋਇਆ ਪਿਆ ਤੇ ਲੋ ਜੀ ਪਾਣੀ ਪਾਣੀ ਦੇ ਵਿੱਚੋਂ ਸਾਰੇ ਆ ਰਹੇ ਆ ਤੇ ਸੋਹਣੀ ਗੱਲ ਬਾਤ ਮਾੜੀ ਮਾੜੀ ਪੈਰ ਰੱਖਦੇ ਹੋਏ ਸੰਗਤਾਂ ਪੈਰ ਪਰ ਮੈਂ ਕਿਹਾ ਵੀ ਚਲੋ ਮੈਂ ਲਗਾ ਆਪਾਂ ਵੀਡੀਓ ਨਹੀਂ ਬਣਾਈਏ ਵੀਰੇ 1 ਮਿੰਟ ਹੋ ਜਾਓ ਹਲੋ ਇੱਥੋਂ ਖੱਤਰਾਂ ਟੋکریاں ਵਗੈਰਾ ਪਾਲਕੀ ਵਗੈਰਾ ਸ਼ੁਰੂ ਹੋ ਜene ਤੇ ਖੱਤਰਾਂ ਇੱਥੇ ਰੁਕਦੀਆਂ ਤੇ ਇਹ ਤੋਂ ਬਾਅਦ ਜਿਹੜੀ ਅਗਲੀ ਯਾਤਰਾ ਜਿਵੇਂ ਆਪਾਂ ਉਤਰ ਕੇ ਆਏ ਗਲੇਸ਼ੀਅਰ ਤੋਂ ਉਹ ਯਾਤਰਾ ਸ਼ੁਰੂ ਹੋ ਜਾਂਦੀ ਹੈ ਤੇ ਇੱਥੇ ਤੱਕ ਸੰਗਤ ਨੂੰ ਜਿਹੜੀ ਨੀਚੋਂ ਗੁਰਦੁਆਰਾ ਗੋਬਿੰਦ ਧਾਮ ਤੋਂ ਇੱਥੇ ਲਿਆ ਕੇ ਛੱਡ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਜਿਹੜੇ ਅਗਲੇ 2 ਤੋਂ 2.5 ਕਿਲੋਮੀਟਰ ਦਾ ਸਫ਼ਰ ਹੈ ਇਸ ਗਲੇਸ਼ੀਅਰ ਵਿੱਚੋਂ ਨਿਕਲ ਕੇ ਕਰਨਾ ਪੈਂਦਾ ਤੇ ਸੋਹਣੀ ਗੱਲ ਬਾਤ ਹੈ ਜੀ ਤੇ ਇਹ ਕੁਦਰਤੀ ਜੀਵ ਹੈ ਕੁਦਰਤੀ ਜੀਵ ਤੋਂ ਰੋਟੀ ਪ੍ਰਾਪਤ ਕਰ ਰਹੇ ਆ ਤੇ ਬੜੀ ਇਹਨਾਂ ਨਾਲੇ ਮਾੜੀ ਵੀ ਕਰਦੇ ਆ ਮਾਰਕਟਾਈ ਵੀ ਕਰਦੇ ਆ ਜੋ ਕਿ ਬਹੁਤ ਮਾੜਾ ਤੇ ਨਿੰਦਣਯੋਗ ਹੈ ਉੱਤਰ ਦੇ ਉੱਤਰ ਦੇ ਪਾਈ ਟ੍ਰੈਕ ਤੋਂ ਭੁੱਖ ਲੱਗੀ ਤੇ ਉਹ ਨੀਲੀਆਂ ਤੇ ਪੀਲੀਆਂ ਛੱਤਾਂ ਵਾਲੇ ਜੇ ਤੁਹਾਨੂੰ ਦਿਖਦੇ ਹੁਣ ਉਹ ਸਾਡੇ ਖਾਣ ਪੀਣ ਦਾ ਸਾਧਨ ਬਣਨਗੇ ਤੇ ਉੱਥੇ ਚਲਦੇ ਆਂ ਖਾਣਾ ਪੀਣਾ ਦੇਖਦੇ ਆਂ ਤੇ ਚਲਦੇ ਆਂ ਹਾਂਜੀ ਲਓ ਜੀ ਆ ਗਿਆ ਜੀ ਫੂਡ ਪੁਆਇੰਟ ਤੇ ਗੁਰਦੁਆਰਾ ਸਾਹਿਬ ਤੋਂ ਜਦੋਂ ਉਤਰਨੇ ਗਲੇਸ਼ੀਅਰ ਤੋਂ ਬਾਅਦ ਇਹ ਪਹਿਲਾ ਪੁਆਇੰਟ ਆਉਂਦਾ ਤੇ ਸੰਗਤਾਂ ਬੈਠੀਆਂ ਛਕ ਰਹੀਆਂ ਤੇ ਕਾਫੀ ਦੂਰ ਤੱਕ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਆਪਾਂ ਵੀ ਕੋਈ ਦੁਕਾਨ ਲੱਭਦੇ ਆ ਮੈਗੀ ਵਗੈਰਾ ਪਰੌਂਠੇ ਵਗੈਰਾ ਸ਼ੱਕਦੇ ਹਾਂਜੀ ਪਹੁੰਚ ਗਏ ਜੀ ਗੋਵਿੰਦ ਧਾਮ ਜੀ ਦੇ ਬਾਜ਼ਾਰ ਦੇ ਵਿੱਚ ਤੇ ਮੈ ਜੇ ਦਿਖਾਵਾਂ ਕਾਫੀ ਦੂਰ ਤੱਕ ਸੰਗਤਾਂ ਤੇ ਮਾਰਕੀਟ ਆ ਨਾਲ-ਨਾਲ ਮਾਰਕੀਟ 'ਚ ਖਾਣ ਪੀਣ ਸੰਗਤਾਂ ਉੱਪਰ ਉਤਰ ਰਹੀਆਂ ਤੇ ਖਾਣ ਪੀਣ ਸਾ ਸੌਦਾ ਪਤਾ ਕਰ ਰਹੀ ਹੈ ਦੂਰ ਤੱਕ ਦੇ ਇਹ ਲੋਕ ਸਹੀ ਹੈ ਜੀ ਅੱਛੀ ਜੀ ਆਨੇ ਨਾ ਮਗਰ ਦਾ ਕਰਗਾ ਨਾ ਚਲੋ ਦੇਖੋ ਜੀ ਬਾਜ਼ਾਰ ਹਾਂਜੀ ਸੰਗਤ ਜੀ ਲਗਭਗ ਸਮੁੰਦਰ ਤਲ ਤੋਂ 15000 ਦੀ ਫੀਟ ਤੇ ਸੱਚਖੰਡ ਸ੍ਰੀ ਹਿਮਕੁੰਡ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਆ ਗਏ ਜੀ ਲਗਭਗ 6:30 ਸ਼ਾਮ ਦਾ ਸਮਾ ਹੋਇਆ ਤੇ ਵਧੀਆ ਸਫਰ ਰਿਹਾ ਤੇ 10000 ਫੀਟ ਹੁਣ ਕਰਕੇ ਉੱਚੀ ਉਚਾਈ ਤੇ ਹੁਣ ਕਰਕੇ ਤੇ ਕਮਰੇ ਦੇ ਲੈਣ ਵਿੱਚ ਕਾਫੀ ਦਿੱਕਤ ਆ ਰਹੀ ਹੈ ਕਿਉਂਕਿ ਸਵਾਲ ਲੈਉਣਾ ਤੇ ਪਹੁੰਚਉਣਾ ਕਾਫੀ ਇਹਨਾਂ ਵਾਸਤੇ ਦਿੱਕਤ ਦਾ ਸਾਹਮਣਾ ਖੜਾ ਹੋ ਜਾਂਦਾ ਜਿਹੜੇ ਇੱਥੇ ਕਮਰੇ 5000 ਤੋਂ ਲੈ ਕੇ 10000 ਤੱਕ ਦੇ ਕਮਰੇ ਮਿਲ ਰਹੇ ਆ ਤੇ ਜਿਹੜਾ ਅਸੀਂ ਵੀ ਕਮਰਾ ਲਿਆ ਤੇ ਲੋਕਪਾਲ ਉਧਰ ਅੱਗੇ ਆਉਂਦੀ ਲੋਕਪਾਲ ਹੋਟਲ ਹੈ ਉੱਥੇ ਅਸੀਂ ਇੱਕ 슬ੀਪਿੰਗ ਬੈਗ ਲਿਆ ਕਮਰਾ ਸਾਨੂੰ ਮਿਲਿਆ ਨਹੀਂ ਹੈਗਾ ਤੇ ਵਧੀਆ ਹੋਟਲ ਹੈ ਤੇ ਕੋਆਪਰੇਟ ਕਰਿਆ ਉਹਨਾਂ ਸਾਡੇ ਨਾਲ ਸਾਨੂੰ 슬ੀਪਿੰਗ ਬੈਗ ਦਿੱਤਾ ਸੌਣ ਵਾਸਤੇ ਤੇ ਹੁਣ ਤੇ ਕੰਮ ਚੱਲਦੇ ਹੁਣ ਕਮਰੇ ਵੱਲ ਚੱਲਦੇ ਹੋਟਲ ਵੱਲ ਚੱਲਦੇ ਆ ਤੇ ਇਸ ਵੀਡੀਓ ਨੂੰ ਅੱਜ ਹੀ ਸਮਾਪਤ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ